ਕੀ ਗੱਲ ਕੀ ਹੋਈ ਤੁਸੀਂ ਸਕੂਲ ਇਕੱਠੇ ਹੋਇਆ ਸਰਕਾਰੀ ਪੀਪੀ ਮਾਸਟਰ ਹੈ ਕੋਈ ਜੀ ਉਹ ਕੁਪੜੀਆਂ ਨਾਲ ਗਲਤ ਹਰਕਤ ਕਰਦਾ ਹੈ ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕੀ ਹਰਕਰ ਕੀ ਕਰਦਾ ਤੁਸੀਂ ਹਰਕਤ ਕਿਸੇ ਦੀ ਜਿਨ੍ਹਾਂ ਦੇ ਪੈਂਟ ਪਾਈ ਉਹਨਾਂ ਦਾ ਹੈ ਅੱਛਾ ਜੀ ਪਹਿਲਾਂ ਵੀ ਕਦੇ ਕੀਤੀ ਹੈ ਕਿ ਹਾਂ ਅੱਗੇ ਕੀਤੀ ਹੈ ਬਹੁਤ ਵਾਰੀ ਕੀਤੀ ਬਹੁਤ ਵਾਰੀ ਕੀਤੀ ਨਹੀਂ ਨਹੀਂ ਮੈਨੂੰ ਲੈ ਕੇ ਨਹੀਂ ਹਾਂ ਨਹੀਂ ਨਹੀਂ ਮੈਂ ਨਹੀਂ ਮਾਰਨਾ ਕਿਉਂ ਮੰਮੀ ਅਸਰਾਮ ਕਹਾਂ ਕਮੈਂਟ ਮੈਂੜ ਮਾ ਕਮੈਂਟ ਮੈਂੜ ਮਾ ਆਹ ਲੱਗਦਾ ਕੋਵੇ ਨਾ ਡਿਗਰੀਆਂ ਨਾਲ ਨਾਲ ਆਹ ਮਾ ਤੇ ਮਿਲਿਆ ਸ਼ਹਿਰ ਦੇ ਨਾਲ ਨਾਲ ਉਹ ਵੀ ਕੱਟਿਆ ਹਰ ਕਨਾ ਕੰਦੀ ਕੱਟਿਆ ਜੀ ਕਹਤਾ ਉਹ ਤੇ ਲਾਉਂਦਾ ਕੰਦੀ ਕੰਦੀ ਕੁੱਤੇ ਫਸਿਲਕਾ ਦੇ ਸਰਕਾਰੀ ਸਕੂਲ ਦੇ ਬਾਹਰ ਮਾਪਿਆਂ ਦਾ ਉਦੋਂ ਜ਼ਬਰਦਸਤ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਜਦੋਂ ਸਕੂਲ ਦੇ ਹੀ ਇੱਕ ਟੀਚਰ ਦੇ ਉੱਤੇ ਕੁੜੀਆਂ ਦੇ ਨਾਲ ਗੰਦੀਆਂ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ ਜਿਸ ਤੋਂ ਬਾਅਦ ਮਾਪੇ ਸਕੂਲ ਦੇ ਬਾਹਰ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਹ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ। ਪਿੰواਸੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਕੁੜੀਆਂ ਦੇ ਨਾਲ ਉਹ ਗਲਤ ਹਰਕਤਾਂ ਕਰਦਾ ਹੈ। ਇਸ ਦੀ ਸ਼ਿਕਾਇਤ ਜਿਹੜੀ ਹੈ ਕਈ ਵਾਰ ਸਕੂਲ ਦੇ ਪ੍ਰਿੰਸੀਪਲ ਨੂੰ ਦਿੱਤੀ ਗਈ ਹੈ ਪਰ ਹਰ ਵਾਰ ਇਹ ਟੀਚਰ ਜਿਹੜਾ ਹੈ ਉਹ ਮੁਆਫੀ ਮੰਗ ਲੈਂਦਾ ਹੈ। ਜਿਸ ਤੋਂ ਬਾਅਦ ਹੁਣ ਵੀ ਉਹ ਟੀਚਰ ਜਿਹੜਾ ਬਾਜ਼ ਨਹੀਂ ਆ ਰਿਹਾ ਜਿਸ ਦੇ ਚਲਦੇ ਹੁਣ ਮਾਪੇ ਸਕੂਲ ਦੇ ਬਾਹਰ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਟੀਚਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਖਤ ਤੋਂ ਸਖਤ ਕਾਰਵਾਈ ਦੇ ਨਾਲ-ਨਾਲ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਸ ਟੀਚਰ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਹੈ ਕੋਈ ਸਖਤ ਐਕਸ਼ਨ ਨਹੀਂ ਲਿਆ ਜਾਂਦਾ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ ਕਿ ਕੁਝ ਕਹਿੰਦੇ ਨੇ ਮਾਪੇ ਆਓ ਤੁਹਾਨੂੰ ਸੁਣਾਉਣੇ ਕੀ ਗੱਲ ਕੀ ਹੋਈ ਤੁਸੀਂ ਸਕੂਲ ਇਕੱਠੇ ਹੋਇਆ ਸਰਕਾਰੀ ਵੀ ਮਾਸਟਰ ਹੈ ਕੋਈ ਜੀ ਉਹ ਕੁੱਪੜੀਆਂ ਨਾਲ ਗਲਤ ਹਰਕਤ ਕਰਦਾ ਹੈ ਤਾਂ ਅਸੀਂ ਆਏ ਹਾਂ ਇਕੱਠੇ ਹੋ ਕੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕੀ ਹਰ ਕਰ ਕੀ ਕਰਦਾ ਤੁਸੀਂ ਹਰਕਤ ਕਿਸੇ ਦੀ ਜਿਹਨਾਂ ਦੇ ਪੈਂਟ ਪਾਈ ਉਹਨਾਂ ਦੀ ਅੱਛਾ ਜੀ ਪਹਿਲਾਂ ਵੀ ਕਦੇ ਕੀਤੀ ਹੈ ਕਿ ਹਾਂ ਅੱਗੇ ਕੀਤੀ ਹੈ ਬਹੁਤ ਵਾਰੀ ਕੀਤੀ ਹੈ ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਨੂੰ ਮਾਫੀ ਮੰਗਲਿੰਦੇ ਨੇ ਕੋਈ ਗੱਲ ਨਹੀਂ ਹੈ ਸਮਝਾ ਦਿਆਂਗੇ ਸਮਝਾ ਇਸ ਗੱਲ ਦਾ ਕੋਈ ਨਹੀਂ ਨਿਆ ਹੁੰਦਾ ਪਿਆ ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਫਿਰ ਪ੍ਰਿੰਸੀਪਲ ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ ਹੁਣ ਆਏ ਤੇ ਹੁਣ ਕਹਿੰਦੇ ਤੁਸੀਂ ਤੋਂ ਮਾਫੀ ਮੰਗਾ ਦ ਕੀ ਤੁਹਾਡੀ ਮੰਗ ਕੀ ਹੋਣੀ ਸਾਡੀ ਮੰਗੇ ਇਹ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ ਜੀ ਜੀ ਵੀ ਇਹ ਗਲਤ ਕੰਮ ਨਹੀਂ ਹੋਣਾ ਚਾਹੀਦਾ ਕੀ ਗੱਲ ਕੀ ਹੋਈ ਹੈ ਜੀ ਗੱਲ ਇਹ ਹੋਈ ਆ ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ ਠੀਕ ਆ ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲ 'ਚ ਤੇ ਇਹ ਇੰਜੀਆਂ ਹਰਕਤਾਂ ਕਰਦਾ ਕਿਸੇ ਨੇ ਕਹਿੰਦਾ ਤੁਹਾਡੀ ਜੀ ਭਾਈ ਇਹ ਕੋ ਕਦੀ ਕਹਿੰਦਾ ਕਹਿ ਜਾ ਪਾਇਆ ਕਦੀ ਕਦਾਂ ਕਹਿ ਜਾ ਪਾਇਆ ਹਾਂ ਕਰੂਗਾ ਗਲਤ ਕੰਮ ਤੇ ਸਸਪੈਂਡ ਹੋਣਾ ਚਾਹੀਦਾ ਕੀ ਗੱਲ ਹੈ ਹੁਣ ਦੱਸੋ ਜੀ ਜੀ ਸਕੂਲ ਵਿੱਚ ਆ ਹੈਗੀ ਇਹ ਜਿਹੜੀ ਕੁੜੀਆਂ ਨੂੰ ਐਂਜੀ ਗੱਲਾਂ ਕਰਦੇ ਨੇ ਜੀ ਜੀ ਕਿ ਵੀ ਗਲਤ ਬੋਲਦੇ ਆ ਕਿ ਕਹਿੰਦੇ ਤੁਸੀਂ ਬੜੇ ਹੀ ਸਮਾਰਟ ਲੱਗਦੇ ਨੇ ਥੋੜੀ ਗੋਲ-ਗੋਲ ਲੱਕਵੜੀ ਪਿਆਰੀ ਜਿਹੀ ਮੇਰਾ ਹੀ ਬਣ ਜਾਂਦੇ ਠੀਕ ਹੈ ਜੀ ਜੀ ਉਹ ਗਲਤ ਹੈ ਤੇ ਹਰਕਤਾਂ ਵੀ ਕੀ ਕਰਦੇ ਹਰਕਤਾਂ ਬਹੁਤ ਕੁਝ ਕਰ ਦਿੰਦਾ ਕੁੜੀਆਂ ਨਾਲ ਕਦੀ ਕਿੱਥੇ ਲੈ ਜਾਣਾ ਕਦੀ ਕਿੱਥੇ ਲੈ ਜਾਣਾ ਬੋ ਇਨਸਾਫ ਚਾਹੀਦਾ ਸਾਨੂੰ ਕੁੜੀ ਬੱਚਾ ਨਾ ਮੇਰੀ ਕੁੜੀ ਨੂੰ ਆਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ ਉਹਨੂੰ ਕਹਿੰਦੇ ਮੇਰੀ ਕੁੜੀ ਕਹਿੰਦੀ ਮਮੀ ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕਹਿੰਦੇ ਠੀਕ ਆ ਮੇਰੀ ਕੁੜੀ ਨਾ ਡੇਢ ਮਹੀਨਾ ਕੋ ਸਕੂਲ ਛੱਡ ਗਈ ਹੋਰ ਉਹਦੀ ਉਹ ਆਪਣੇ ਸਰਮੈਡਮ ਕੋਲ ਗਿਆ ਮੈਡਮ ਕੋਲ ਗਈ ਕਹਿੰਦੀ ਮੈਡਮ ਨੂੰ ਦੱਸ ਕੇ ਕੋਲ ਬਦਮਾਸ਼ੀ ਗੱਲ ਇਹੋ ਨੇ ਪਾਕਿਸਤਾਨੀ ਦੱਸ ਕੀ ਮੰਗ ਕੀ ਤੁਹਾਡੀ ਹੁਣ ਜੀ ਮੰਗ ਹੈ ਯਾ ਬਸ ਇਹ ਲੋਅ ਸਕੇ ਇੱਥੇ ਨਾ ਬਾਹਰ ਵੱਡੋ ਸੀ ਚਿੱਤਰ ਫੇਰਨੇ ਪ੍ਰਿੰਸੀਪਲ ਤਾਂ ਅੱਜ ਕਹਿੰਦੀ ਐ ਮਾਫੀ ਮੰਗਵਾ ਦੇਣੀ ਆ ਅੱਛਾ ਇੰਨੀ ਕੁੜੀਆਂ ਨਾਲ ਬਦਤਮੀਜ਼ੀ ਹੋ ਔਰ ਮਾਡ ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁ ਕੁੜੀਆਂ ਨਾਲ ਇਹਨਾਂ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ ਬਹੁਤ ਕੁੜੀਆਂ ਜੀ 8 ਨਿਕਲ ਆ ਕੇ ਸਾਰੀ ਕੁੜੀਆਂ ਮੇਰੀ ਆਪ ਦੀ 3 ਡੇਢ ਮਹੀਨਾ ਇਹ ਜਿਹੜੀ ਕੁੜੀ ਨੇ ਸਕੂਲੀ ਛੜਤਾ ਡੇਢ ਮਹੀਨਾ ਹੋ ਗਿਆ ਮੈਮ ਕੀ ਮਸਲਾ ਤੁਹਾਡੇ ਪਿੰਡ ਦਾ ਇੱਕ ਪਿੰਡ ਵਾਸੀਆ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ ਜੀ ਜੀ ਠੀਕ ਹੈ ਜਿੰਨੂੰ ਅਸੀਂ ਰਿਟਰਨ ਰੂਪ ਚ ਲੈ ਲਿਆ ਔਰ ਵੀਓ ਸਾਫ ਕੋ ਲੈ ਕੇ ਜਾ ਰਹੇ ਹਾਂ ਮੈਮ ਪਹਿਲਾਂ ਵੀ ਕੋਈ ਕੰਪਲੇਟਾਂ ਜੀ ਆਈਆਂ ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਹਰਕਤ ਦੇ ਜੀ ਕੀਤੀਆਂ ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ ਸਾਡੇ ਕੋਲ ਕੰਪਲੇਂਟ ਆਈ ਸੀ ਨਹੀਂ ਹੈ ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਇੱਕ ਚੀਜ਼ ਹੋਰ ਦੱਸੋ ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ ਪਰ ਉਹ ਕੋਈ ਫਿਜ਼ੀਕਲੀ ਟੱਚ ਵਗੈਰੇ ਦੀ ਗੱਲ ਨਹੀਂ ਉਹੋ ਜੇ ਕੁਝ ਨਹੀਂ ਪਤਾ ਸੀ ਸਾਨੂੰ ਜੀ ਜੀ ਠੀਕ ਹੈ ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ ਸੀ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ ਵਾਰਨਿੰਗ ਦੇ ਚੁੱਕੇ ਹਾਂ ਪਹਿਲਾਂ ਤੁਸੀਂ ਵੀ ਲੇਡੀਜ਼ ਹੈਗੇ ਹੋ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਣੀ ਨਹੀਂ ਚਾਹੀਦੀ ਸਰ ਬਿਲਕੁਲ ਨਹੀਂ ਚਾਹੀਦੀ ਠੀਕ ਹੈ ਜੀ ਪਰਿਵਾਰ ਵਾਲਿਆਂ ਦੇ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ ਉਹਨਾਂ ਤੋਂ ਕੰਪਲੇਂਟ ਲੈਂਦੀ ਹੈ ਠੀਕ ਹੈ ਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਔਡੀਓ ਸਾਹਮਣ ਸਰ ਕੀ ਮਸਲਾ ਤੁਸੀਂ ਅੱਜ ਇੱਥੇ ਪਹੁੰਚੇ ਹੋ ਕਟਾੜੇ ਪਿੰਡ ਦੇ ਸਾਨੂੰ ਫੋਨ ਆਇਆ ਸੀ ਇੱਥੋਂ ਸੀਨੀਅਰ ਅਫਸਰ ਤੋਂ ਵੀ ਇੱਥੇ ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ ਤੇ ਪੇਰੈਂਟਸ ਇਕੱਠੇ ਹੋਏ ਹੋਏ ਆ ਜੀ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਹੋਵੇ ਕੀ ਆ ਵੀ ਉਹ ਗੱਲ ਸੁਣ ਰਹੇ ਆ ਸਕੂਲ ਅਥਾਰਟिटीज ਨੂੰ ਪੁੱਛਿਆ ਸੀ ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ ਜੀ ਜੀ ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ ਤੇ ਅਸੀਂ ਇਸ ਸੰਬੰਧੀ ਇੱਥੇ ਆਏ ਸੀ ਤਾਂ ਕਿ ਕੋਈ ਲਾਅ ਐਂਡ ਡਾਕਟਰ ਦਾ ਇਸ਼ੂ ਨਾ ਹੋਵੇ। ਪਰਿਵਾਰ ਵੱਲੋਂ ਇੱਕ ਡੀਪੀ ਦੇ આરોਪ ਲਗਾਏ ਜਾਣੇ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤ ਇਕਲਾ ਕੀਤਾ ਗਿਆ ਕਿ ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਉਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਨੂੰ ਉਹਨਾਂ ਨੇ ਦੇ ਦਿੱਤੀ ਹੈਗੀ। ਜੀ ਜੀ ਕੰਪਲੇਂਟ। ਜੀ ਜੀ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ? ਸਾਡਾ ਲਿਖ ਕੇ ਆਊਗਾ ਪਹਿਲਾਂ ਇਹਨਾਂ ਨੇ ਸਾਨੂੰ ਦੇਣਾ ਨਾ ਸਕੂਲ ਪਾਰਟਿਸ ਨੈਵਿੰਗ ਕੋਈ ਪੇਰੈਂਟ ਸਾਡੇ ਕੋਲ ਨਹੀਂ ਕੋ ਆਇਆ ਵੀ ਕੋਈ ਐਵੀ ਜੀ ਕੰਪਲੇਂਟ ਲੈ ਠੀਕ ਹੈ ਜੀ ਸਬੰਧਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ ਜਿਹੜੇ ਜਿਨ੍ਹਾਂ ਤੇ aarop ਲੱਗੇ ਨਹੀਂ ਨਹੀਂ ਮੇਰੀ ਨਹੀਂ ਹੋਈ ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ ਠੀਕ ਹੈ ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਇਆ ਇਹ ਇਹਨਾਂ ਦੇ ਨਾਲ ਹੀ ਇਹ ਫਿਲਹਾਲ ਜੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਉਸ ਪਰ ਲੋਕ ਕਰਾਂਗੇ ਮੈਂ ਨਹੀਂ ਕਰੀ ਇਹ ਮੈਂ ਨਹੀਂ ਕਰੀ ਹਾਂ ਮੈਂ ਨਹੀਂ ਕਰੀ अरे रे मारी मां ने क्या मम्मी ऐसा मास्टर करता है 20 रुपया पाके कर क्यों खा रहा कमेंट में आडमा कमेंट में ना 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 ਫਜ਼ਿਲਕਾ ਦੇ ਸਰਕਾਰੀ ਸਕੂਲ ਦੇ ਬਾਹਰ ਮਾਪਿਆਂ ਦਾ ਉਦੋਂ ਜ਼ਬਰਦਸਤ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਜਦੋਂ ਸਕੂਲ ਦੇ ਹੀ ਇੱਕ ਟੀਚਰ ਦੇ ਉੱਤੇ ਕੁੜੀਆਂ ਦੇ ਨਾਲ ਗੰਦੀਆਂ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ ਜਿਸ ਤੋਂ ਬਾਅਦ ਮਾਪੇ ਸਕੂਲ ਦੇ ਬਾਹਰ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਹ ਜ਼ਬਰਦਸਤ ਪ੍ਰਦਰਸ਼ਨ ਕੀਤਾ ਗਿਆ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਕੁੜੀਆਂ ਦੇ ਨਾਲ ਉਹ ਗਲਤ ਹਰਕਤਾਂ ਕਰਦਾ ਹੈ ਜਿਸ ਤਿੱਖੀ ਸ਼ਿਕਾਇਤ ਜਿਹੜੀ ਹੈ ਕਈ ਵਾਰ ਸਕੂਲ ਦੇ ਪ੍ਰਿੰਸੀਪਲ ਨੂੰ ਦਿੱਤੀ ਗਈ ਹੈ ਪਰ ਹਰ ਵਾਰ ਇਹ ਟੀਚਰ ਜਿਹੜਾ ਹੈ ਉਹ ਮੁਆਫੀ ਮੰਗ ਲੈਂਦਾ ਹੈ ਜਿਸ ਤੋਂ ਬਾਅਦ ਹੁਣ ਵੀ ਉਹ ਟੀਚਰ ਜਿਹੜਾ ਬਾਜ਼ ਨਹੀਂ ਆ ਰਿਹਾ ਜਿਸ ਦੇ ਚਲਦੇ ਹੁਣ ਮਾਪੇ ਸਕੂਲ ਦੇ ਬਾਹਰ ਪਹੁੰਚੇ ਤੇ ਉਹਨਾਂ ਦੇ ਵੱਲੋਂ ਇਸ ਟੀਚਰ ਦੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਸਖਤ ਤੋਂ ਸਖਤ ਕਾਰਵਾਈ ਦੇ ਨਾਲ-ਨਾਲ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਸ ਟੀਚਰ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਐ ਕੋਈ ਸਖਤ ਐਕਸ਼ਨ ਨਹੀਂ ਲਿਆ ਜਾਂਦਾ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੇਗਾ ਕਿ ਕੁਝ ਕਹਿੰਦੇ ਨੇ ਮਾਪੇ ਆਓ ਤੁਹਾਨੂੰ ਸੁਣਾਉਣੇ ਕੀ ਗੱਲ ਕੀ ਹੋਈ ਤੁਸੀਂ ਸਕੂਲ ਕੱਠੇ ਹੋਇਆ ਸਰਕਾਰੀ ਦੀਪੀ ਮਾਸਟਰ ਹੈ ਕੋਈ ਜੀ ਉਹ ਕੁੜੀਆਂ ਨਾਲ ਗਲਤ ਹਰਕਤ ਕਰਦਾ ਹੈ ਤਾਂ ਅਸੀਂ ਆਇਆ ਇਕੱਠੇ ਹੋ ਕੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕੀ ਹਰਕਰ ਕੀ ਕਰਦਾ ਤੁਸੀਂ ਹਰਕਤ ਕਿਸੇ ਦੀ ਜਿਨ੍ਹਾਂ ਦੇ ਪੈਂਟ ਪਾਈ ਉਹਨਾਂ ਦਾ ਅੱਛਾ ਜੀ ਪਹਿਲਾਂ ਵੀ ਕਦੇ ਕੀਤੀ ਹੈ ਕੀ ਹਾਂ ਅੱਗੇ ਕੀਤੀ ਹੈ ਵਾਰੀ ਵਾਰੀ ਕਰਦਾ ਰਿਹਾ ਬਹੁਤ ਵਾਰੀ ਕੀਤੀ ਹੈ ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਨੂੰ ਮਾਫੀ ਮੰਗ ਲੈਂਦੇ ਨੇ ਕੋਈ ਗੱਲ ਨਹੀਂ ਹੈ ਸਮਝਾ ਦੇਾਂਗੇ ਸਮਝਾ ਦੇ ਇਸ ਗੱਲ ਦਾ ਕੋਈ ਨਹੀਂ ਨਿਆ ਹੁੰਦਾ ਪਿਆ ਤੇ ਪ੍ਰਿੰਸੀਪਲ ਨੂੰ ਕੀ ਕਿ